ਦਰਸ਼ਕੋ, ਆਪਾਂ ਪਰਦੇਸ ਤੋਂ ਆਏ ਵੀਰ ਦੇ ਨਾਲ ਗੱਲਬਾਤ ਕੀਤੀ ਵੀ ਉਹਨਾਂ ਨੇ ਦੱਸਿਆ ਮੈਂ ਖੱਟਿਆ ਕੀ ਤੇ ਗਵਾਇਆ ਕੀ। ਉਹਨਾਂ ਨੇ ਸਾਰੇ ਪੱਖ ਤੋਂ ਗੱਲ ਕੀਤੀ ਵੀ ਅੱਜ ਬੱਚਿਆਂ ਦੇ ਅੰਦਰ ਵਿਦੇਸ਼ਾਂ ਦਾ ਰੁਝਾਨ ਏ। ਸਮਾਂ ਭਾਵੇਂ 6-7 ਘੰਟੇ ਦਾ ਲੱਗਦਾ ਜਹਾਜ਼ ਤੇ, ਪਰ ਪਾੜੇ ਸਾਲਾਂ ਦੇ ਪਾ ਦਿੰਦਾ ਹੈ। ਤੇ ਸਾਲਾਂ ਦੇ ਪਾੜਿਆਂ ਦੇ ਵਿੱਚ ਉਹਨਾਂ ਨੇ ਕੀ ਕੁਝ ਗਵਾਇਆ, ਆਪਣੇ ਮਾਂ ਨੂੰ ਗਵਾਇਆ, ਆਪਣੇ ਪਿਓ ਨੂੰ ਗਵਾਇਆ, ਦਾਦੇ ਦਾਦੀ, ਭਰਾ ਨੂੰ। ਸੋ ਬਾਕੀ ਸਾਰੇ ਪਰਿਵਾਰ ਦੇ ਮੈਂਬਰ ਸਾਡੇ ਨਾਲ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਉਹਨਾਂ ਦੇ ਮਿਸਿਸ ਦੇ ਨਾਲ ਗੱਲ ਕਰਦੇ ਹਾਂ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਭੈਣ ਜੀ, ਪਹਿਲੀ ਵਾਰ ਆਪਣੇ ਸਹੁਰੇ ਪਰਿਵਾਰ 'ਚ ਆ ਰਹੇ ਹੋ?
ਹਾਂਜੀ।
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 ਤੇ ਮੈਰਿਜ ਕਦੋਂ ਹੋਈ ਸੀ ਤੁਹਾਡੀ?
ਮੇਰੀ 2011 ਚ।
2011 ਦੇ ਵਿੱਚ।
ਹਾਂਜੀ।
ਤੇ ਜਦੋਂ ਬੰਦਾ ਆਪਣੇ ਪਹਿਲੀ ਵਾਰ ਸਹੁਰੇ ਆਉਂਦਾ ਹੈ ਤੇ ਅੱਗੋਂ ਸੱਸ ਪਾਣੀ ਵਾਰਦੀ ਏ, ਉਹ ਹੈ ਸੀ ਮਨ ਦੇ ਵਿੱਚ ਵੀ ਤਾਂਘ ਵੀ ਜਦੋਂ ਜਾਵਾਂਗੇ ਇਹ ਮਤਲਬ ਸ਼ਗਨ ਵਿਹਾਰ ਸਾਰੇ ਹੋਣਗੇ?
ਹਾਂਜੀ।
ਹਾਂਜੀ। ਸੋ ਪਤਾ ਲੱਗਾ ਵੀ ਪਰਿਵਾਰ ਨੇ ਬੜਾ ਜ਼ਿਆਦਾ welcome ਕੀਤਾ, ਸਾਰੇ ਪਿੰਡ ਨੇ ਕੀਤਾ ਹੈ।
ਹਾਂਜੀ, ਹਾਂਜੀ।
ਪਰ ਉਹਨਾਂ ਦੀ ਕਮੀ ਰੜਕ ਰਹੀ ਹੈ।
ਹਾਂਜੀ।
ਹਾਂਜੀ। ਦੇਖੋ, ਜਿਵੇਂ ਵੀਰ ਜੀ ਨੇ ਮਨ ਭਰ ਲਿਆ ਸੀ, ਅੱਜ ਗੱਚ ਭਰ ਗਿਆ ਭੈਣ ਦਾ ਵੀ। ਜਿਵੇਂ ਵੀਰ ਜੀ ਦੇ ਅੱਥਰੂ ਬੜਾ ਕੁਝ ਬਿਆਨ ਕਰ ਜਾਂਦੇ ਨੇ। ਅੱਜ ਅਸੀਂ ਪੈਸੇ ਦੀ ਦੌੜ ਦੇ ਵਿੱਚ ਰਿਸ਼ਤੇ ਪਿੱਛੇ ਕਰਤੇ ਨੇ, ਪਰ ਜਦੋਂ ਪੈਸਾ ਆ ਜਾਂਦਾ ਫਿਰ ਰਿਸ਼ਤੇ ਉੱਚੇ ਲੱਗਣ ਲੱਗ ਪੈਂਦੇ, ਬੰਦਾ ਫਿਰ ਉਦੋਂ ਤੱਕੜੀ 'ਚ ਤੋਲਦਾ ਹੈ, ਜਿਉਂਦੇ ਮਾਂ-ਬਾਪ ਦੀ ਕਦਰ ਨਹੀਂ ਕਰਦਾ। ਹਾਂਜੀ, ਅੱਜ ਬੜੇ ਚਿਰ ਦੇ ਬਾਅਦ ਵੀਰ ਜੀ, ਅੱਜ ਉਹਨਾਂ ਦਾ ਸਾਰਾ ਪਰਿਵਾਰ ਆਏ, ਤੇ ਤੁਸੀਂ ਰਿਸ਼ਤੇ 'ਚ ਕੀ ਲੱਗਦੇ ਹੋ?
ਮੈਂ ਉਹਨਾਂ ਦੀ ਵੱਡੀ ਭਰਜਾਈ ਹਾਂ ਜੀ।
ਜੀ, ਵਾਹ ਜੀ, ਭਰਜਾਈ ਮਤਲਬ ਮਾਵਾਂ ਦੀ ਥਾਂ ਹੁੰਦੀ ਹੈ। ਅੱਜ ਉਹਨਾਂ ਨੂੰ ਮਤਲਬ ਜਿਹੜੀ ਉਹ ਮਾਂ ਦੀ ਕਮੀ ਸੀ, ਉਹਨਾਂ ਨੇ ਵੀ ਗੱਲ ਕੀਤੀ ਵੀ ਅੱਜ ਮੇਰੀ ਮਤਲਬ ਵੱਡੀ ਭਾਬੀ ਮੇਰੀ ਮਾਵਾਂ ਵਰਗਾ ਅੱਜ ਪਿਆਰ ਦੇ ਰਹੀ ਹੈ।
ਹਾਂਜੀ ਵੀਰ ਜੀ।
ਤੇ ਕਿਵੇਂ ਦਾ ਲੱਗਾ ਅੱਜ?
ਹਾਂਜੀ, ਮੈਨੂੰ ਬਹੁਤ ਚੰਗਾ ਲੱਗਾ, ਕਿਉਂਕਿ ਮੈਨੂੰ ਛੋਟੇ ਨੂੰ ਹੱਥਾਂ 'ਚ ਪਾਲਿਆ ਵਾ। ਛੋਟੇ ਹੁੰਦਿਆਂ ਨੂੰ ਇਹਦੇ ਨਾਲ ਮੈਂ ਇਹਨੂੰ ਜਿੱਦਾਂ ਮੈਂ ਸਮਝਦੀ ਸੀ, ਇਹ ਮੈਨੂੰ ਗਾਈਡ ਕੀਤਾ, ਇਹਨੇ ਮੈਨੂੰ ਗਾਈਡ ਕੀਤਾ, ਇਹਨੂੰ ਪੜ੍ਹਾਇਆ ਲਿਖਾਇਆ ਤੇ ਇਹ ਚੰਗੇ ਦੇਸ਼ 'ਚ ਜਾਣਾ ਚਾਹੁੰਦਾ ਸੀਗਾ ਤੇ ਅਸੀਂ ਵੀ ਇਹਦੀਆਂ ਮਨੋਕਾਮਨਾ ਪੂਰੀਆਂ ਕੀਤੀਆਂ। ਤੇ ਜੋ ਅੱਜ ਅਸੀਂ ਵੀ ਹਾਂ, ਅਸੀਂ ਵੀ ਇਹਦੀ ਬਦੌਲਤ ਅੱਜ ਇਹਦੇ ਨਾਲ ਇਹ ਸਾਡੇ ਨਾਲ ਪੂਰਾ ਖੜ੍ਹਾ ਔਰ ਇਹਦੀ ਮਿਸਿਜ ਨੇ ਵੀ ਸਾਡਾ ਬਹੁਤ ਸਾਥ ਦਿੱਤਾ। ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੋਈ ਨਹੀਂ ਕਰਦਾ। ਇਹ ਇੱਕ ਸਰਵਣ ਭਰਾ ਵਾ, ਇਹ ਮੇਰਾ ਦਿਓਰ ਨਹੀਂ, ਮੇਰਾ ਪੁੱਤਰ ਵੀ ਆ ਔਰ ਮੇਰਾ ਵੀਰ ਵੀ ਆ। ਇਹਨੇ ਮੇਰੇ ਬੱਚੇ ਪੜ੍ਹਾਏ ਲਿਖਾਏ, ਸਟੈਂਡ ਕੀਤੇ ਤੇ ਜੋ ਵੀ ਆ ਅੱਜ ਮੈਂ ਇਹਨਾਂ ਦੀ ਬਦੌਲਤ ਹਾਂ ਤੇ ਇਹਨਾਂ ਨੇ ਸਾਡਾ ਬਹੁਤ ਸਾਥ ਦਿੱਤਾ। ਮਿਸਿਜ ਵੀ ਉਹਨਾਂ ਦੀ ਬਹੁਤ ਹੀ ਸਾਥ ਦਿੰਦੀ ਸਾਡਾ, ਸਾਡਾ ਸਾਰਾ ਦੁੱਖ ਸੁੱਖ ਸੁਣਦੀ ਹੈ। ਮੈਂ ਇਹਨਾਂ ਦੀ ਕਮੀ ਨਹੀਂ ਮੈਂ ਘਾਟ ਪੂਰੀ ਕਰ ਸਕਦੀ, ਮੈਂ ਇਹਨਾਂ ਨੂੰ ਮਾਂ ਦਾ ਪਿਆਰ ਨਹੀਂ ਦੇ ਸਕਦੀ, ਪਰ ਇੱਕ ਮੈਂ ਵੱਡੀ ਭਰਜਾਈ ਹੋਣ ਦੇ ਨਾਤੇ ਮੈਂ ਆਪਣੇ ਵੱਲੋਂ ਪੂਰਾ ਮਾਂ ਦਾ ਸਾਥ ਦਿੰਦੀ ਹਾਂ ਤੇ ਔਰ ਮੈਨੂੰ ਇਹ ਪੁੱਤਰ ਦਾ ਸਾਥ ਦਿੰਦਾ ਮੇਰਾ, ਇਹ ਮੇਰਾ ਸਰਵਣ ਪੁੱਤਰ ਆ।
ਤੇ ਮਾਂ ਜੀ ਜਿਹੜੇ ਤੁਹਾਡੇ ਕੋਲ ਰਹੇ, ਕਿਉਂਕਿ ਇਹਨਾਂ ਦੇ ਵਿਛੋੜਾ ਚੱਲਿਆ ਪਰ ਉਹ ਤੁਹਾਡੇ ਨੇੜੇ ਰਹੇ ਨੇ, ਉਹ ਮਤਲਬ ਆਖਰੀ ਸਾਹਾਂ ਤੱਕ ਕਹਿੰਦੇ ਯਾਦ ਕਰਦੇ ਸੀ ਜਦੋਂ ਕਿਸੇ ਨੂੰ ਮਿਲਦੇ ਸੀ ਵੀ ਮੈਨੂੰ ਇੱਕ ਵਾਰੀ ਮੇਰਾ ਪੁੱਤ ਮਿਲ ਜੇ ਤੇ ਮੇਰੇ ਸਾਹ ਨਾਲ ਸੌਖੇ ਨਿਕਲ ਜਾਣਗੇ।
ਹਾਂਜੀ, ਉਹ ਉਹਨਾਂ ਦੇ
ਉਹਨਾਂ ਦੀ ਉਹ ਆਸ ਪੂਰੀ ਨਹੀਂ ਹੋਈ ਹੈ।
ਹਾਂਜੀ, ਉਹਨਾਂ ਦੀ ਉਹ ਆਸ ਉਮੀਦ ਪੂਰੀ ਨਹੀਂ ਹੋਈ। ਉਹ ਕਹਿੰਦੇ ਸੀ, ਪਰਮਾਤਮਾ ਬਸ ਬਾਬਾ ਜੀ ਮੈਨੂੰ ਇੱਕ ਦਿਨ ਜਗਤਾਰ ਨਾਲ ਮੈਂ ਘੁੱਟ ਕੇ ਜੱਫੀ ਪਾ ਕੇ ਮਿਲਣਾ, ਭਾਵੇਂ ਦੂਸਰੇ ਦਿਨ ਮੈਨੂੰ ਲੈ ਜਾਵੇ, ਪਰ ਉਹ ਇਹਨਾਂ ਦੀ ਉਡੀਕ ਦਿਲ 'ਚ ਹੀ ਰਹਿ ਗਈ। ਹਾਂਜੀ।
ਸੋ ਇਹ ਮਤਲਬ ਤੁਸੀਂ ਭੈਣ ਜੀ ਲੱਗਦੇ ਹੋ ਵੀਰ ਜੀ ਦੇ?
ਹਾਂਜੀ।
ਵੱਡੇ?
ਹਾਂਜੀ।
ਤੇ ਕਿਵੇਂ ਲੱਗਾ ਅੱਜ ਵੀਰ ਆਇਆ ਪਰਦੇਸ ਤੋਂ?
ਵੀਰ ਤਾਂ ਬੜਾ ਚੰਗਾ ਲੱਗਾ ਹੋਇਆ, ਪਰ ਘਾਟ ਨਹੀਂ ਪੂਰੀ ਕਰ ਸਕਦੇ ਮਾਂ ਪਿਓ।
ਮਾਂ ਬਾਪ ਦੀ ਹੈ ਨਾ, ਅੱਜ ਉਹਨਾਂ ਨੂੰ ਕਿੰਨਾ ਚਾਅ ਚੜ੍ਹਨਾ ਸੀ ਮਾਂ ਨੂੰ ਹੈ।
ਬੜਾ ਚਾਅ ਚੜ੍ਹਨਾ ਸੀ, ਉਹ ਪਹਿਲਾਂ ਹੀ ਆਉਂਦੇ
ਮਾਂ ਧੀ ਦਾ ਰਿਸ਼ਤਾ ਬੜਾ ਹੁੰਦਾ, ਤੁਹਾਨੂੰ ਮਤਲਬ ਇਹਨਾਂ ਦੀਆਂ ਗੱਲਾਂ ਕਰਦੇ ਰਹਿੰਦੇ ਸੀ?
ਹਾਂਜੀ।
ਹੈਂ?
ਹਾਂਜੀ।
ਵੇਖੋ, 20 ਸਾਲ ਥੋੜ੍ਹੇ ਨਹੀਂ ਹੁੰਦੇ। ਇੱਕ ਮੈਂ ਪਹਿਲਾਂ ਵੀ ਗੱਲ ਕੀਤੀ, ਇੱਕ ਜਨਰੇਸ਼ਨ ਗੈਪ ਹੁੰਦਾ, 20 ਸਾਲ ਬਾਅਦ ਬੰਦੇ ਦਾ ਵਿਆਹ ਹੁੰਦਾ, 20 ਸਾਲ ਬਾਅਦ ਉਹਦਾ ਪੁੱਤ ਵਿਆਹੁਣ ਜੋਗਾ ਹੋ ਜਾਂਦਾ।
ਇਹ ਚਾਚੀ ਜੀ ਸਾਡੇ ਜਿਨ੍ਹਾਂ ਦੇ ਹਸਬੈਂਡ ਦੀ ਡੈਥ ਹੋਈ ਹੈ।
ਹਾਂਜੀ, ਕਿਵੇਂ ਲੱਗ ਰਿਹਾ ਜੀ ਅੱਜ?
ਬਹੁਤ ਵਧੀਆ ਲੱਗ ਰਿਹਾ ਕਿ ਵੀਰ ਜੀ ਆਏ ਆ ਤੇ ਜੋ ਅਸੀਂ ਮਿਸ ਕੀਤਾ ਸੀ ਇਹਨਾਂ ਨੂੰ ਬਹੁਤ ਜ਼ਿਆਦਾ, ਉਹ ਆਣ ਕੇ ਇਹਨਾਂ ਨੇ ਸਾਨੂੰ ਸਾਰਾ ਉਹ ਪ੍ਰੇਮ ਪਿਆਰ ਦਿੱਤਾ ਵਾ, ਸਾਡੇ ਵਿੱਚ ਵਧੀਆ ਵਿਚਰ ਰਹੇ ਆ, ਸਾਡਾ ਹਰ ਦੁੱਖ ਸੁੱਖ ਵਿੱਚ ਸਾਥ ਦਿੰਦੇ ਆ, ਕਦੇ ਕਿਸੇ ਘਾਟ ਦੀ ਕਮੀ ਨਹੀਂ ਰਹਿਣ ਦਿੱਤੀ।
ਦੇਖੋ, ਉਹਨਾਂ ਨੇ ਪਹਿਲਾਂ ਕਿਹਾ ਸੀ ਵੀ ਮੈਂ ਸ਼ੌਂਕ ਗਿਆ ਵੀ ਘਰ ਦੀ ਗਰੀਬੀ ਚੁੱਕਣ ਵਾਸਤੇ ਗਿਆ ਸਾਂ, ਪਰ ਜਿਨ੍ਹਾਂ ਵਾਸਤੇ ਚੁੱਕੀ, ਚਲੋ ਇਹ ਜਿਹੜੇ ਨੇ ਇਹ ਅਹਿਸਾਨ ਮੰਨ ਰਹੇ ਨੇ, ਪਰ ਕਹਿੰਦੇ ਵੀ ਜਿਨ੍ਹਾਂ ਨੂੰ ਇਹ ਦਿਨ ਵਿਖਾਉਣੇ ਸੀ ਇਹ ਬਦਲੇ ਮਾਂ ਬਾਪ, ਉਹ ਦਿਨ ਵੇਖ ਨਹੀਂ ਸਕੇ। ਸੋ ਹੋਰ ਵੀ ਰਿਸ਼ਤੇਦਾਰ ਨੇ। ਹਾਂਜੀ, ਕਿਵੇਂ ਲੱਗਾ ਭੈਣ ਜੀ?
ਵੀਰ ਜੀ ਬਹੁਤ ਵਧੀਆ ਲੱਗਾ।
ਹਾਂਜੀ,
ਬਹੁਤ ਵਧੀਆ ਲੱਗਾ ਵੀਰਾ।
ਅੱਛਾ ਜੀ। ਹਾਂਜੀ, ਬੱਚੇ ਛੋਟੇ ਛੋਟੇ ਕਿਵੇਂ ਲੱਗ ਰਹੇ, ਕੀ ਲੱਗਦੇ ਰਸਤੇ 'ਚ?
ਚਾਚਾ ਜੀ।
ਚਾਚਾ ਜੀ, ਵਧੀਆ ਲੱਗਾ?
ਹਾਂਜੀ।
ਹਾਂਜੀ, ਬੱਚੇ ਤੁਸੀਂ ਕੀ ਕਹਿਣਾ ਚਾਹੋਗੇ?
ਬਹੁਤ ਵਧੀਆ ਲੱਗਾ। ਚਾਚਾ ਜੀ ਸਾਡੇ 20 ਸਾਲਾਂ ਬਾਅਦ ਆਏ ਆ, ਬਹੁਤ ਚਾਅ ਚੜ੍ਹਿਆ ਹੋਇਆ।
ਵਾਹ ਜੀ ਵਾਹ।
ਬਹੁਤ ਹਾਂਜੀ, ਬਿਲਕੁਲ, ਬਹੁਤ ਖੁਸ਼ੀ।
ਵਿਆਹ ਵਰਗਾ ਮਾਹੌਲ ਹੈ। ਸੋ ਵੇਖੋ, ਅੱਜ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਏ। ਵਿਛੋੜਾ ਦੁੱਖ ਦਾ ਕਾਰਨ ਬਣਦਾ, ਪਰ ਮਿਲਾਪ ਸੁੱਖ ਦਾ ਕਾਰਨ ਬਣਦਾ, ਖੁਸ਼ੀ ਦਾ ਅੱਜ ਮਾਹੌਲ ਬਣਿਆ ਹੈ। ਪਰ ਜੇ ਹਰੇਕ ਬੰਦਾ ਅੱਜ ਮਨ ਇਸੇ ਗੱਲੋਂ ਭਰ ਰਿਹਾ ਵੀ ਦਿਲੀ ਇੱਛਾ ਸੀ ਵੀ ਜਿਹੜੇ ਹਰੇਕ ਸਾਹ ਨਾਲ ਆਪਣੇ ਪੁੱਤ ਨੂੰ ਯਾਦ ਕਰਦੇ ਸੀ, ਅੱਜ ਉਹ ਆਪਣੇ ਪੁੱਤ ਨੂੰ ਮਿਲ ਨਹੀਂ ਸਕੇ, ਅੱਜ ਪੁੱਤ ਦੇ ਵਿੱਚ ਨਹੀਂ ਖੜੋਤੇ। ਪਰ ਉਹਨਾਂ ਨੇ ਕਿਹਾ ਵੀ ਮੇਰੇ ਆਉਣ ਦਾ ਵੀ ਸਾਰੇ ਪਿੰਡ ਨੇ ਚਾਅ ਚੜ੍ਹਾਇਆ ਔਰ ਇਹਨਾਂ ਦੇ ਸੁਭਾਅ ਦੀ ਵੀ ਅੱਜ ਹਰੇਕ ਬੰਦਾ ਦਾਦ ਦੇ ਰਿਹਾ ਵੀ ਨਹੀਂ, ਸੁਭਾਅ ਜਿਵੇਂ ਉਹ ਇੱਥੋਂ ਗਏ ਸਨ ਡਾਊਨ ਟੂ ਅਰਥ, ਅੱਜ ਉਹ ਨਿਮਰ ਸੁਭਾਅ ਹੈ। ਗੁਰੂ ਕਿਰਪਾ ਕਰੇ ਇਹਨਾਂ ਦਾ ਮਿਲਾਪ ਛੇਤੀ ਹੁੰਦੇ ਰਹਿਣ ਪਰਿਵਾਰ ਦੇ ਨਾਲ। ਇਨ ਬਿਨ ਇਸੇ ਪ੍ਰਕਾਰ ਨਿਮਰਤਾ ਇਹ ਬਣਾਈ ਰੱਖਣਾ, ਆਪਣੇ ਪੁਰਾਣੇ ਦਿਨ ਨਾ ਭੁੱਲਣ ਜਿਹੜੇ ਉਹਨਾਂ ਨੇ ਡੌਂਕੀਆਂ ਦਾ ਜ਼ਿਕਰ ਕੀਤਾ। ਇਹਨਾਂ ਦੀ ਸਟੋਰੀ ਅੱਜ ਇੱਕ ਬੜਾ ਵੱਡਾ ਸਾਡੇ ਵਾਸਤੇ ਇੱਕ ਲੈਸਨ ਹੈ ਵੀ ਅੱਜ ਉਹਨਾਂ ਨੇ ਵੀ ਗੱਲ ਕੀਤੀ ਵੀ ਜਿਨ੍ਹਾਂ ਕੋਲ ਚਾਰ ਛਿੱਲੜ ਹੈਨ ਉਹ ਭੁੱਲ ਕੇ ਵੀ ਪਰਦੇਸ ਨਾ ਜਾਣ। ਬਾਹਰ ਵੀ ਕਰਕੇ ਖਾਣਾ ਤੇ ਜੇ ਇੱਥੇ ਕਰਕੇ ਖਾਣਾ ਹੈ, ਸਰਦਾਰੀਆਂ ਵੀ ਛੱਡਣੀਆਂ ਤੇ ਬੜਾ ਕੁਝ ਹੋ ਰਿਹਾ ਵੀ ਅੱਜ ਇੱਕ ਸਿੰਬਲ ਬਣ ਗਿਆ, ਇੱਕ ਸਟੇਟਸ ਬਣ ਗਿਆ। ਅੱਜ ਅਸੀਂ ਇੱਕ ਬੱਚੀ ਜਿਹੜੀ ਅਸੀਂ ਚੰਡੀਗੜ੍ਹ ਤੱਕ ਇਕੱਲੀ ਨਹੀਂ ਗਈ ਹੁੰਦੀ, ਅਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਨੂੰ ਤੋਰ ਦਿੰਦੇ ਹਾਂ। ਬੜਾ ਕੁਝ ਵੇਖਣ ਤੇ ਸਮਝਣ ਦੀ ਲੋੜ ਏ। ਸੋ ਆਹ ਜਿਹੜੀ ਸਟੋਰੀ ਏ, ਇਹ ਇੱਕ ਗੱਚ ਭਰਦੀ ਏ, ਆਂਦਰਾਂ ਦਾ ਗੁੱਛਾ ਬਾਹਰ ਨੂੰ ਕਰਦੀ ਏ ਵੀ ਇੱਕ ਮਾਂ ਕਿਵੇਂ ਵਿਲਕਦੀ ਸੰਸਾਰ ਤੋਂ ਚਲੀ ਗਈ, ਪਰ ਜਦੋਂ ਪੁੱਤ ਆਇਆ ਤੇ ਕੁਝ ਦਿਨ ਪਹਿਲਾਂ। ਹਾਂਜੀ ਵੀਰ ਜੀ, ਅਖੀਰ ਦੇ ਵਿੱਚ ਕੀ ਕਹੋਗੇ?
ਬਸ ਜੀ, ਧੰਨਵਾਦ ਹੀ ਕਰ ਸਕਦੇ ਹੁਣ ਤਾਂ ਹੋਰ।
ਇਹ ਸਾਡਾ ਚੈਨਲ ਵੀ ਤੁਹਾਡੇ ਸ਼ਹਿਰ ਤੋਂ ਰਨ ਕਰਦਾ ਜੀ।
ਹਾਂਜੀ।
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 ਸੋ ਵੇਖੋ, ਪਰਦੇਸਾਂ ਦਾ ਇਹਨਾਂ ਨੇ ਗੱਲ ਕੀਤੀ ਵੀ ਅਸੀਂ ਤੇ ਚਲੋ ਧੰਨਵਾਦ ਹੀ ਕਰ ਸਕਦੇ ਹਾਂ, ਪਰ ਇਹਨਾਂ ਨੇ ਪਹਿਲਾਂ ਬੜਾ ਕੁਝ ਕਹਿ ਤਾ ਅੱਧੇ ਪੌਣੇ ਘੰਟੇ ਵਿੱਚ, ਉਹ ਕਹਿਣ ਵਾਲੀ ਗੱਲ ਰਹਿ ਨਹੀਂ ਗਈ। ਪਰ ਅੱਜ ਜਿਹੜੇ ਡੌਂਕਰ ਜਿਵੇਂ ਬਦਸਲੂਕੀਆਂ ਕਰਦੇ ਨੇ, ਜਿਵੇਂ ਗੋਲੀਆਂ ਮਾਰਦੇ ਨੇ, ਜਿਵੇਂ ਕੁੱਟਮਾਰ ਕਰਦੇ ਨੇ, ਤੋ ਉਹਨਾਂ ਮਾਪਿਆਂ ਨੂੰ ਇੱਕ ਸੰਦੇਸ਼ ਹੈ ਵੀ ਜਿਨ੍ਹਾਂ ਕੋਲ ਅੱਜ ਕੱਲ੍ਹ ਇਕੱਲਾ ਇਕੱਲਾ ਬੱਚਾ, ਮੈਂ ਵੇਖਦਾ ਹਰੇਕ ਮਾਪਿਆਂ ਦੇ ਕੋਲ ਇੱਕ ਇੱਕ ਬੱਚਾ ਹੈ, ਤੇ ਆਪਾਂ ਪੈਲੀਆਂ ਵੇਚ ਕੇ 50-50 ਲੱਖ ਲਾ ਕੇ ਜੇ ਆਪਾਂ ਡੌਂਕਰਾਂ ਦੇ ਹਵਾਲੇ ਕਰਨਾ ਹੈ, ਤੇ ਮੈਂ ਕਹਿੰਦਾ ਵੀ ਉਹ ਮਾਂ-ਬਾਪ ਬਦਨਸੀਬ ਨੇ ਜਿਨ੍ਹਾਂ ਪੈਸੇ ਲਾ ਕੇ ਆਪਣੇ ਪੁੱਤ ਗਵਾ ਲਏ ਨੇ। ਸੋ ਪੁੱਤਾਂ ਦੇ ਉੱਤੇ ਕੁਝ ਨਹੀਂ, ਵਧੀਆ ਸਟੱਡੀ ਬੇਸ 'ਤੇ ਜਾਂ ਮੈਰਿਜ ਬੇਸ 'ਤੇ ਇਹ ਤਰੀਕੇ ਅਪਣਾਉਣੇ ਚਾਹੀਦੇ ਨੇ। ਉਹਨਾਂ ਨੇ ਆਪਣਾ ਉਹ ਬਿਆਨ ਕੀਤਾ ਵੀ ਕਿਵੇਂ ਮੈਂ 2 ਮਹੀਨੇ ਤੰਗੀਆਂ ਸੱਲੀਆਂ ਝੱਲੀਆਂ, ਕਿਵੇਂ ਮੈਂ ਉਹ ਦੁੱਧ ਵਾਲੇ ਟੈਂਕਰਾਂ ਦੇ ਵਿੱਚ ਦਿਨ ਕੱਟੇ ਤੇ ਕਿਵੇਂ ਜੰਗਲਾਂ ਦੇ ਵਿੱਚ ਕੱਟੇ ਤੇ ਕੀ ਕੁਝ ਹੋਇਆ, ਕੀ ਕੀ ਘਟਨਾ ਵਾਪਰੀਆਂ, ਕਿਵੇਂ ਉਹ ਦੋਸਤ ਨੂੰ ਮਾਰਨ ਲੱਗੇ ਸੀ, ਕਿਵੇਂ ਉਹ ਪਰਮਾਤਮਾ ਨੇ ਉਹਦੀ ਜਾਨ ਨੂੰ ਬਚਾਇਆ, ਸਾਰੀ ਘਟਨਾ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਇਹੋ ਜਿਹੀਆਂ ਸਟੋਰੀਆਂ ਹੋਰ ਵੀ ਵਿਲੱਖਣ ਤਰੀਕੇ ਦੀਆਂ ਬਹੁਤ ਜਲਦੀ ਤੁਹਾਡੀ ਪੇਸ਼ ਕਰਾਂਗੇ। ਸੋ ਇਹੋ ਜਿਹੀਆਂ ਸਟੋਰੀਆਂ ਅਸੀਂ ਚਾਹੁੰਦੇ ਹਾਂ ਵੀ ਜਿਹੜੀਆਂ ਲੋਕਾਂ ਦੇ ਜੀਵਨ ਦੇ ਵਿੱਚ ਇੱਕ ਸੇਧ ਬਣਨ, ਜਿਹਦੇ ਤੋਂ ਸਾਨੂੰ ਕੋਈ ਨਾ ਕੋਈ ਸਿੱਖਣ ਨੂੰ ਮਿਲੇ। ਇਹੋ ਜਿਹੀ ਕੋਈ ਨਾ ਕੋਈ ਨਵੀਂ ਸਟੋਰੀ ਲੈ ਕੇ ਜਲਦੀ ਆਪ ਜੀ ਦੀ ਸੇਵਾ ਵਿੱਚ ਹਾਜ਼ਰ ਹੁੰਦੇ। ਦਿਓ ਆਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।